ਭਾਈ ਸਾਹਿਬ ਭਾਈ ਵੀਰ ਸਿੰਘ ਨੇ ਕਿਹਾ, ਸਾਬਣ ਲਾਲਾ ਧੋਤਾ ਕੋਇਲਾ, ਦੁੱਧ ਦੇਹੀ ਵਿੱਚ ਪਾਇਆ, ਖੁੰਭ ਚਾੜ ਰੰਗਣ ਵੀ ਧਰਿਆ, ਰੰਗ ਨਾ ਇਸ ਮਿਟਾਇਆ। ਵਿਛੜ ਕੇ ਕਾਲਖ ਸੀ ਆਈ, ਬਿਨ ਮਿਲਿਆ ਨਹੀਂ ਲਹਿੰਦੀ, ਅੰਗ ਆਗ ਦੇ ਲਾ ਕੇ ਦੇਖੋ, ਚੜਿਆ ਰੂਪ ਸੁਹਾਇਆ। ਇਸੇ ਤਰੀਕੇ ਨਾਲ ਜੇਕਰ ਅਸੀਂ ਗੁਰਬਾਣੀ ਨਾਲ ਜੁੜ ਜਾਵਾਂਗੇ, ਅਸੀਂ ਨਾਮ ਨਾਲ ਜੁੜ ਜਾਵਾਂਗੇ, ਤੇ ਸਾਡੇ ਮਨ ਦੇ ਉੱਤੇ ਲਾਲੀ ਆ ਜਾਏਗੀ। ਖੰਡਾਂ ਬ੍ਰਹਮੰਡਾਂ ਦੇ ਮਾਲਿਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬੇ ਬੈਠੀ ਸਾਧ ਸੰਗਤ, ਆਓ ਗੁਰੂ ਫਤਿਹ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਹੋ, ਸ਼ਹੀਦਾਂ ਦੇ ਦਿਨ ਮਨਾ ਰਹੇ ਹੋ। ਅੱਜ ਦੇ ਵਕਤ ਇਹ ਸਾਡੇ ਮਾਰਗਦਰਸ਼ਕ ਹਨ। ਜਦੋਂ ਅਸੀਂ ਉਹਨਾਂ ਦੀ ਯਾਦ, ਸ਼ਹੀਦਾਂ ਦੀ ਯਾਦ ਮਨਾਉਂਦੇ ਹਾਂ, ਕੋਈ ਗੁਰਪੁਰਬ ਮਨਾਉਂਦੇ ਹਾਂ, ਕੋਈ ਕੀਰਤਨ ਦਰਬਾਰ ਕਰਾਉਂਦੇ ਹਾਂ, ਤੇ ਜਦੋਂ ਸੰਗਤ ਆਂਦੀ ਹੈ ਨਾ, ਉਹਦੇ ਤੇ ਬਖਸ਼ਿਸ਼ਾਂ ਹੋ ਜਾਂਦੀਆਂ, ਕਿਉਂਕਿ ਗੁਰੂ ਸਾਹਿਬ ਕਹਿੰਦੇ ਹਨ, ਗੁਰਦੁਆਰੇ ਆਏ ਸੋਝੀ ਪਾਇਸੀ। ਗੁਰਦੁਆਰੇ ਵਿੱਚ ਆ ਕੇ, ਧਾਰਮਿਕ ਸਥਾਨਾਂ ਵਿੱਚ ਆ ਕੇ ਸਾਨੂੰ ਜੀਵਨ ਦਾ ਲਕਸ਼ ਮਿਲਦਾ ਹੈ ਕਿ ਅਸੀਂ ਕਿਸ ਵਾਸਤੇ ਆਏ ਹਾਂ ਤੇ ਅਸੀਂ ਕੀ ਕਰਨਾ ਹੈ। ਜਿੰਨਾ ਚਿਰ ਤੱਕ ਅਸੀਂ ਆਪਣੇ ਧਰੋਹਰ ਨਾਲ ਨਹੀਂ ਜੁੜਾਂਗੇ, ਆਪਣੀ ਸਭਿਅਤਾ ਨਾਲ ਨਹੀਂ ਜੁੜਾਂਗੇ, ਆਪਣੀ ਸੰਸਕ੍ਰਿਤੀ ਨਾਲ ਨਹੀਂ ਜੁੜਾਂਗੇ, ਸਾਡਾ ਆਣਾ ਵਿਅਰਥ ਹੈ। ਅੱਜ ਦੇ ਵਕਤ ਦੇ ਵਿੱਚ ਅਸੀਂ ਭੁੱਲ ਗਏ ਹਾਂ ਕਿ ਸਾਡਾ ਮਨੋਰਥ ਕੀ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਡਾ ਮਕਸਦ ਕੀ ਹੈ? ਸਾਨੂੰ ਮਾਨਵ ਜੀਵਨ ਕਿਸ ਵਾਸਤੇ ਮਿਲਿਆ ਹੈ? ਪੂਰਬ ਕਰਮ ਅੰਕਰ ਜਬ ਪ੍ਰਗਟਿਓ, ਭੇਟਿਓ ਪੁਰਖ ਰਸਿਕ ਬੈਰਾਗੀ, ਮਿਟੇ ਅੰਧੇਰ ਮਿਲਤ ਹਰਿ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕੋਈ ਪੂਰਲਾ ਕਰਮ ਉਦੇ ਹੋਇਆ ਹੈ ਤੇ ਸਾਨੂੰ ਮਾਨਵ ਜੀਵਨ ਮਿਲਿਆ ਹੈ। ਤੇ ਮਾਨਵ ਜੀਵਨ ਕਿਸ ਵਾਸਤੇ ਮਿਲਿਆ ਹੈ? ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਾਧ ਸੰਗਤ, ਇਸ ਮਾਨਵ ਜੀਵਨ ਦੇ ਵਿੱਚ ਗੁਰੂ ਦੀ ਓਟ ਲੈ ਕੇ ਅਸੀਂ ਆਪਣਾ ਲੋਕ ਤੇ ਪਰਲੋਕ ਸਵਾਰਨਾ ਹੈ। ਤੁਸੀਂ ਸ਼ਹੀਦਾਂ ਦੇ ਦਿਨ ਮਨਾ ਰਹੇ ਹੋ। ਸ਼ਹੀਦਾਂ ਨੇ ਆਪਣੇ ਆਪ ਨੂੰ ਸਮਰਪਣ ਕਰ ਦਿੱਤਾ ਸੀ ਗੁਰੂ ਦੇ ਅੱਗੇ। ਜੋ ਗੁਰ ਦੱਸੇ ਵਾਟ ਮੁਰੀਦਾ, ਜੋਲੀਏ ਦੇ ਮਾਂ ਵਾਕ ਅਨੁਸਾਰ। ਜਿੱਥੇ ਆਪ ਸ਼ਹੀਦਾਂ ਦੇ ਦਿਨ ਮਨਾ ਰਹੇ ਹੋ, ਉੱਥੇ ਹੀ ਪਿਛਲੇ ਦਿਨਾਂ ਦੇ ਵਿੱਚ baba banda singh bahadur ਦਾ ਸ਼ਹੀਦੀ ਦਿਨ ਹੋਇਆ। baba banda singh bahadur ਸਿੱਖ ਕੌਮ ਦੇ ਪਹਿਲੇ ਜਥੇਦਾਰ ਹਨ, ਮਹਾਨ ਤਪਸਵੀ, ਮਹਾਨ ਜਥੇਦਾਰ, ਸਿੱਖ ਰਾਜ ਦੇ ਬਾਨੀ ਤੇ ਮਹਾਨ ਸ਼ਹੀਦ ਹੋਏ ਹਨ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਥਾਪਣਾ ਲੈ ਕੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੁਗਲ ਰਾਜ ਦੀ 700 ਸਾਲ ਪੁਰਾਣੀ ਜੜ੍ਹਾਂ ਨੂੰ ਉਖੇੜ ਕੇ ਰੱਖ ਦਿੱਤਾ ਅਤੇ ਪੰਜਾਬ ਵਿੱਚ ਸਿੱਖ ਰਾਜ ਦੀ ਸਥਾਪਨਾ ਕੀਤੀ। ਜ਼ਿਮੀਂਦਾਰਾ ਨਿਜ਼ਾਮ ਨੂੰ ਜਾਂ ਕਮੀਆਂ ਨੂੰ ਵੇਖਦੇ ਹੋਏ baba banda singh bahadur ਪਹਿਲੇ ਵਿਅਕਤੀਵਾਨ, ਪਹਿਲੀ ਸ਼ਖਸੀਅਤ ਹਨ ਜਿਨ੍ਹਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈ, ਜਿਨ੍ਹਾਂ ਨੂੰ ਕਿਹਾ ਗਿਆ ਕਿ ਜ਼ਮੀਨ ਉਹਨਾਂ ਦੀ ਹੈ ਜਿਹੜੇ ਵਾਹੁੰਦੇ ਹਨ। ਅੱਜ ਤੁਹਾਡੀ ਮੂਵਮੈਂਟ ਚੱਲ ਰਹੀ ਹੈ, ਉਸ ਮੂਵਮੈਂਟ ਵਿੱਚ ਜੋ ਇਸ਼ਤਿਹਾਰ ਅੱਜ ਨਿਕਲ ਰਹੇ ਹਨ, ਉਹਨਾਂ 'ਚ ਲਿਖਿਆ ਹੋਇਆ ਹੈ, ਕਿਸਾਨਾਂ ਦਾ ਮਸੀਹਾ ਬੰਦਾ ਸਿੰਘ ਬਹਾਦਰ। ਬੰਦਾ ਸਿੰਘ ਬਹਾਦਰ ਐਸੇ ਵਿਅਕਤੀ ਹਨ ਜਿਨ੍ਹਾਂ ਨੇ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਦੇ ਨਾਂ ਦਾ ਸਿੱਕਾ ਚਲਾਇਆ, ਜਿਸ ਉੱਪਰ ਲਿਖਿਆ ਸੀ, "ਦੇਗੋ ਤੇਗੋ ਫਤਿਹ ਨੁਸਰਤ ਬਦਰੰਗ ਯਫਤ ਨਾਨਕ ਗੁਰੂ ਗੋਬਿੰਦ ਸਿੰਘ।" baba banda singh bahadur ਨੇ ਆਪਣੇ ਨਾਂ ਦਾ ਸਿੱਕਾ ਨਹੀਂ ਚਲਾਇਆ, ਜੇ ਚਲਾਇਆ ਤੇ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਦੇ ਨਾਂ ਦਾ ਚਲਾਇਆ। ਔਰ ਫਿਰ ਸ਼ਹੀਦੀ ਕੈਸੀ ਹੈਗੀ ਹੈ? ਮਹਾਨ ਸ਼ਹੀਦੀ ਹੈ। ਇਸ ਤਰ੍ਹਾਂ ਦੀ ਸ਼ਹੀਦੀ ਕਿਸੇ ਨੇ ਨਹੀਂ ਕੀਤੀ। ਮਰੋਲੀ ਦੇ ਵਿੱਚ 9 ਜੂਨ 1716 ਨੂੰ baba banda singh bahadur ਨੂੰ ਬਖਤਿਆਰ ਕਾਕੀ ਦੀ ਦਰਗਾਹ ਤੇ ਬਿਠਾਇਆ ਗਿਆ। ਉਹਦੀ ਝੋਲੀ ਵਿੱਚ 4 ਸਾਲ ਦਾ ਬੱਚਾ ਅਜੇ ਸਿੰਘ ਨੂੰ ਲਟਾਇਆ ਗਿਆ ਔਰ ਜਲਾਦ ਦੁਆਰਾ ਕਿਹਾ ਗਿਆ ਕਿ ਇਸ ਨੂੰ ਕਤਲ ਕਰੋ। ਤੇ ਬਾਬਾ ਜੀ ਕਹਿਣ ਲੱਗੇ, ਇਹ ਮੇਰਾ ਬੱਚਾ ਹੈ, ਇੱਥੇ ਕਿਸੇ ਦੁਸ਼ਮਣ ਦਾ ਵੀ ਬੱਚਾ ਹੁੰਦਾ ਤੇ ਮੈਂ ਉਸ ਦੇ ਉੱਤੇ ਹੱਥ ਨਹੀਂ ਰੱਖਦਾ। ਕਿਉਂ? ਸਾਡੇ ਗੁਰੂ ਨੇ ਹੁਕਮ ਦਿੱਤਾ ਹੋਇਆ ਹੈ ਕਿ ਇਸਤਰੀ ਤੇ, ਬੱਚੇ ਤੇ, ਬਜ਼ੁਰਗ ਦੇ ਉੱਤੇ ਕੋਈ ਵਾਰ ਨਹੀਂ ਕਰਨਾ, ਇਹ ਤੁਹਾਡਾ ਕੰਮ ਹੈ। ਫਿਰ ਕਾਤਲ ਆਇਆ, ਛੁਰਾ ਪਕੜਿਆ, ਬੱਚੇ ਦੇ ਸੀਨੇ 'ਚ ਮਾਰ ਦਿੱਤਾ, ਉਹਦੇ ਵਿੱਚੋਂ ਦਿਲ ਕੱਢਿਆ, ਦਿਲ ਕੱਢ ਕੇ ਬੰਦਾ ਸਿੰਘ ਦੇ ਬਹਾਦਰ ਦੇ ਮੂੰਹ ਵਿੱਚ ਪਾ ਦਿੱਤਾ। ਉਹਦੀ ਆਂਤੜੀਆਂ ਕੱਢੀਆਂ, ਆਂਤੜੀਆਂ ਉਹਦੇ ਗਲੇ 'ਚ ਪਾ ਦਿੱਤੀਆਂ। ਖਾਫੀ ਖਾਨ ਇਤਿਹਾਸਕਾਰ ਕਹਿੰਦਾ ਹੈ, ਬੰਦਾ ਸਿੰਘ ਬਹਾਦਰ, ਤੂੰ ਕਿਹੜੀ ਮਿੱਟੀ ਦਾ ਬਣਿਆ ਹੋਇਆ ਹੈ? ਤੇਰੇ ਸਾਹਮਣੇ ਤੇਰੇ ਪੁੱਤਰ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਉਸ ਦਾ ਦਿਲ ਕੱਢ ਕੇ ਤੇਰੇ ਮੂੰਹ 'ਚ ਪਾ ਦਿੱਤਾ ਗਿਆ ਹੈ, ਉਹਦੀ ਆਂਤੜੀਆਂ ਕੱਢ ਕੇ ਤੇਰੇ ਗਲੇ 'ਚ ਪਾ ਦਿੱਤੀ, ਪਰ ਤੂੰ ਅਡੋਲ, ਅਚਿੱਤ ਔਰ ਸ਼ਾਂਤ ਰਿਹਾ। ਕੀ ਕਾਰਨ ਹੈ? ਕਹਿੰਦਾ, ਮੈਂ ਗੁਰੂ ਅੱਗੇ ਅਰਦਾਸ ਕਰ ਰਿਹਾ ਸਾਂ, ਹੇ ਮੇਰੇ ਗੁਰਦੇਵ, ਮੇਰੇ ਤੋਂ ਪਹਿਲਾਂ ਮੇਰੇ ਬੱਚੇ ਨੂੰ ਸ਼ਹੀਦ ਕਰੀਂ। ਸ਼ਹੀਦ ਬੱਚਾ ਨਾਦਾਨ ਹੈ, ਕਿ ਐਸਾ ਨਾ ਹੋਏ ਕਿ ਇਸਲਾਮ ਕਬੂਲ ਕਰ ਲਵੇ ਤੇ ਮੇਰੀ ਆਤਮਾ ਜਿਹੜੀ ਹੈ ਤੜਫੇ।
ਹੁਣ ਮੇਰਾ ਬੱਚਾ ਪੂਰਨ ਗੁਰਸਿੱਖੀ ਦੇ ਵਿੱਚ ਸ਼ਹੀਦ ਹੋਇਆ ਹੈ, ਹੁਣ ਜਿਸ ਤਰ੍ਹਾਂ ਚਾਹੋ ਮੈਨੂੰ ਸ਼ਹੀਦ ਕਰੋ। ਡਾਕਟਰ ਗੰਡਾ ਸਿੰਘ ਕਹਿੰਦੇ ਨੇ, ਪਹਿਲੇ ਉਹਦਾ ਖੱਬਾ ਪੈਰ ਕੱਟਿਆ ਗਿਆ, ਫਿਰ ਸੱਜਾ ਪੈਰ ਕੱਟਿਆ ਗਿਆ, ਫਿਰ ਗੋਡੇ ਕੱਟੇ ਗਏ, ਫਿਰ ਹੱਥ ਕੱਟੇ ਗਏ, ਫਿਰ ਬਾਹਾਂ ਕੱਟੀ ਗਈਆਂ, ਫਿਰ ਜਮੂਰਾਂ ਦੇ ਨਾਲ, ਗਰਮ ਗਰਮ ਜਮੂਰਾਂ ਦੇ ਨਾਲ ਉਹਦਾ ਮਾਸ ਨੋਚਿਆ ਗਿਆ, ਫਿਰ ਅੱਖਾਂ ਕੱਢੀ ਗਈਆਂ ਤੇ ਫਿਰ ਸਿਰ ਧੜ ਤੋਂ ਅਲੱਗ ਕਰਕੇ ਬਾਬਾ ਜੀ ਨੂੰ 9 ਜੂਨ 1716 ਵਿੱਚ ਸ਼ਹੀਦ ਕੀਤਾ ਗਿਆ। ਐਸੇ ਮਹਾਨ ਸ਼ਹੀਦ ਦੀ ਲੜੀ ਦੇ ਵਿੱਚ ਜਿਹੜੇ ਸ਼ਹੀਦ ਅੱਜ ਤੁਸੀਂ ਜਿਨ੍ਹਾਂ ਦੀ ਯਾਦ ਮਨਾ ਰਹੇ ਹੋ, ਉਹ ਸਾਡੇ ਧਰਮ ਦੇ ਥੰਮ੍ਹ ਹਨ, ਸਿੱਖੀ ਦੇ ਥੰਮ੍ਹ ਹਨ, ਜਿਨ੍ਹਾਂ ਤੋਂ ਪ੍ਰੇਰਨਾ ਲੈ ਕੇ ਅਸੀਂ ਆਪਣੇ ਜੀਵਨ ਨੂੰ ਅੱਗੇ ਵਧਣਾ ਹੈ। ਸਾਧ ਸੰਗਤ, ਮੈਂ ਕੁਝ ਬਾਤਾਂ ਬੀਬੀਆਂ ਨਾਲ ਕਰਨਾ ਚਾਹੁੰਦਾ, ਕਿਉਂਕਿ ਬੀਬੀਆਂ ਬੱਚੇ ਦੀ ਪਹਿਲੀ ਗੁਰੂ ਹੈ। ਉਹ ਅੱਜ ਬੀਬੀਆਂ ਆਪਣਾ ਫਰਜ਼ ਭੁੱਲ ਗਈਆਂ ਹਨ। ਬੱਚੇ ਦੇ ਸੰਸਕਾਰ ਪਾਣੇ, ਬੱਚੇ ਨੂੰ ਗੁਰੂ ਦੇ ਨਾਲ ਜੋੜਨਾ, ਬੱਚੇ ਨੂੰ ਚੰਗੀ ਵਿਦਿਆ ਦੇਣੀ, ਅੱਜ ਦੇ ਵਕਤ ਦੀ ਮਾਂ ਭੁੱਲ ਚੁੱਕੀ ਹੈ, ਆਪਣੀ ਜ਼ਿੰਮੇਵਾਰੀ ਭੁੱਲ ਚੁੱਕੀ ਹੈ। ਇੱਕ ਵਕਤ ਹੁੰਦਾ ਸੀ ਜਦੋਂ ਮਾਂ, ਦਾਦੀ, ਨਾਨੀ ਬੱਚਿਆਂ ਨੂੰ, ਪੁੱਤਰਾਂ ਨੂੰ, ਪੋਤਰਿਆਂ ਨੂੰ, ਦੋਹਤਰਿਆਂ ਨੂੰ ਝੋਲੀ ਵਿੱਚ ਬਿਠਾ ਕੇ ਗੁਰੂ ਦੀ ਸਾਖੀਆਂ ਸੁਣਾਉਂਦੀਆਂ ਸਨ, ਰਾਮ ਦੀ ਗੱਲ ਕਰਦੀਆਂ ਸਨ, ਸ਼ਾਮ ਦੀਆਂ ਗੱਲ ਕਰਦੀਆਂ ਸਨ, ਗੋਬਿੰਦ ਦੀਆਂ ਗੱਲ ਕਰਦੀਆਂ ਸਨ। ਅੱਜ ਤਾਂ ਅਸੀਂ ਜੁੜ ਗਏ ਟੀ.ਵੀ. ਤੇ। ਔਰ ਸਾਧ ਸੰਗਤ, ਯਾਦ ਰੱਖੋ, ਇਹ ਟੀ.ਵੀ. ਟੀ.ਬੀ. ਹੈ ਜੀ। ਟੀ.ਬੀ. ਬਿਮਾਰੀ ਦਾ ਹੱਲ ਹੋ ਚੁੱਕਾ ਹੈ, ਲੇਕਿਨ ਟੀ.ਵੀ. ਦੁਆਰਾ ਟੀ.ਬੀ. ਦਿੱਤੀ ਗਈ, ਉਸ ਦਾ ਹੱਲ ਕੋਈ। ਆਪਣੇ ਬੱਚਿਆਂ ਨੂੰ ਸੰਭਾਲੋ, ਆਪਣੇ ਬੱਚਿਆਂ ਨੂੰ ਗੁਰੂ ਦੇ ਨਾਲ ਜੋੜੋ, ਆਪਣੇ ਬੱਚਿਆਂ ਨੂੰ ਨਾਸ਼ਤਾ ਕਰਨ ਤੋਂ ਪਹਿਲੇ ਪੰਜ ਪੌੜੀਆਂ ਦੇ ਪਾਠ ਕਰਾਓ, ਸਤਨਾਮ ਵਾਹਿਗੁਰੂ ਦਾ ਜਾਪ ਕਰਾਓ, ਗੁਰਦੁਆਰਾ ਸਾਹਿਬ ਭੇਜੋ, ਤਾਂ ਕਿ ਬੱਚਿਆਂ ਦੇ ਕੁਝ ਸੰਸਕਾਰ ਬਣਨ। ਅੱਜ ਨਾ ਮਾਵਾਂ ਰਹੀਆਂ, ਨਾ ਨਾਨੀਆਂ ਰਹੀਆਂ, ਨਾ ਦਾਦੀਆਂ ਰਹੀਆਂ। ਜੇਕਰ ਤੁਸੀਂ ਚੰਗਾ ਪੁੱਤਰ ਬਣਾਉਣਾ ਚਾਹੁੰਦੇ ਹੋ, ਚੰਗਾ ਭਰਾ ਬਣਾਉਣਾ ਚਾਹੁੰਦੇ ਹੋ, ਚੰਗੀ ਭੈਣ ਬਣਾਉਣਾ ਚਾਹੁੰਦੇ ਹੋ, ਤੇ ਜ਼ਰੂਰਤ ਹੈ ਉਸਦੇ ਸੰਸਕਾਰ ਬਣਾਉਣ ਦੀ। ਜਿੰਨਾ ਚਿਰ ਸੰਸਕਾਰ ਨਹੀਂ ਬਣਾਓਗੇ, ਪਰਿਵਾਰਕ ਤੌਰ ਤੇ ਆਪ ਦੁਖੀ ਹੋਵੋਗੇ। ਇਸ ਦੁੱਖ ਨੂੰ ਦੂਰ ਕਰਨ ਦੇ ਵਾਸਤੇ ਤੁਹਾਡੇ ਕੋਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੈ ਔਰ ਗੁਰਬਾਣੀ ਕਹਿ ਰਹੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਆਈ ਮਾਨਵ ਜੀਵਨ ਦੀ ਚਿੰਤਾ ਨੂੰ ਮਿਟਾਉਣ ਦੇ ਵਾਸਤੇ, ਪਰ ਇਹ ਚਿੰਤਾ ਤਾਂ ਹੀ ਮਿਟ ਸਕਦੀ ਹੈ ਜੇਕਰ ਤੁਸੀਂ ਉਸ ਦੇ ਅੱਗੇ ਸਮਰਪਣ ਹੋ ਜਾਓਗੇ, ਉਸ ਦੇ ਅੱਗੇ ਇਹ ਕਹੋਗੇ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਿਆ ਕਿਆ ਲਾਗੇ ਮੇਰਾ। ਤੇ ਫਿਰ ਬਾਬਾ ਆਪ ਕਹਿ ਦਿੰਦਾ, ਜੇ ਤੂੰ ਮੇਰਾ ਹੋਇ ਲੈ ਸਭ ਜਗ ਤੇਰਾ ਹੋਏ। ਲੈਣਾ ਤਾਂ ਅਸੀਂ ਇਸੇ ਮਾਨਵ ਜੀਵਨ ਆਇਆ ਇਸੇ ਵਾਸਤੇ ਵੇ, ਉਸ ਦਾ ਬਣਨ ਵਾਸਤੇ। ਸਾਡਾ ਮਨ ਉਸ ਕੋਲੇ ਦੀ ਤਰ੍ਹਾਂ ਹੈ ਜਿਹੜਾ ਕੋਇਲਾ ਆਪਣੇ ਅਸਲੇ ਤੋਂ ਵਿਛੜ ਗਿਆ। ਉਸ ਨੂੰ ਦੁੱਧ ਵਿੱਚ ਪਾ ਲਓ, ਦਹੀਂ ਵਿੱਚ ਪਾ ਲਓ, ਖੁੰਬ ਤੇ ਚਾੜ੍ਹ ਲਓ, ਉਸ ਤੇ ਰੰਗਤ ਨਹੀਂ ਆਉਂਦੀ ਜਿੰਨਾ ਚਿਰ ਤੱਕ ਭਖਦੇ ਕੋਲੇ ਨਾਲ ਨਹੀਂ ਲਵਾਂਗੇ। ਭਾਈ ਸਾਹਿਬ ਭਾਈ ਵੀਰ ਸਿੰਘ ਨੇ ਕਿਹਾ, ਸਾਬਣ ਲਾ ਲਾ ਧੋਤਾ ਕੋਇਲਾ, ਦੁੱਧ ਦਹੀਂ ਵਿੱਚ ਪਾਇਆ, ਖੁੰਭ ਚਾੜ ਰੰਗਣ ਵੀ ਧਰਿਆ, ਰੰਗ ਨਾ ਇਸ ਮਿਟਾਇਆ। ਵਿਛੜ ਕੇ ਕਾਲਖ ਸੀ ਆਈ, ਬਿਨ ਮਿਲਿਆ ਨਹੀਂ ਲਹਿੰਦੀ, ਅੰਗ ਆਗ ਦੇ ਲਾ ਕੇ ਦੇਖੋ ਚੜਿਆ ਰੂਪ ਸੁਹਾਇਆ। ਇਸੇ ਤਰੀਕੇ ਨਾਲ ਜੇਕਰ ਅਸੀਂ ਗੁਰਬਾਣੀ ਨਾਲ ਜੁੜ ਜਾਵਾਂਗੇ, ਅਸੀਂ ਨਾਮ ਨਾਲ ਜੁੜ ਜਾਵਾਂਗੇ, ਤੇ ਸਾਡੇ ਮਨ ਦੇ ਉੱਤੇ ਲਾਲੀ ਆ ਜਾਏਗੀ। ਜਪਜੀ ਸਾਹਿਬ 'ਚ ਅਸੀਂ ਰੋਜ਼ ਕੇ ਪੜ੍ਹਦੇ ਹਾਂ, ਮੂਤ ਪਲੀਤੀ ਕੱਪੜ ਹੋਏ, ਦੇਹ ਸਾਬਣ ਲਈਏ ਉਹ ਧੋਏ, ਭਰੀਏ ਮਤ ਪਾਪਾ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਤੋ ਆਓ ਨਾਮ ਦਾ ਰੰਗ ਲੈਣ ਵਾਸਤੇ ਇਹ ਸਮਾਗਮ ਬਣੇ, ਸੇਵਾ ਦਾ ਰੰਗ ਲੈਣ ਵਾਸਤੇ ਇਹ ਸਮਾਗਮ ਬਣੇ, ਪ੍ਰੇਰਨਾ ਲੈਣ ਵਾਸਤੇ ਇਹ ਸਮਾਗਮ ਬਣੇ। ਇਹਨਾਂ ਸਮਾਗਮਾਂ ਦਾ ਵਿੱਚ ਆਉਣਾ ਤਾਂ ਹੀ ਸਕਾਰਥ ਹੈ ਜੇ ਉਹ ਵਕਤਾ ਬੋਲਦਾ ਹੈ, ਜੋ ਬਾਣੀ ਬੋਲਦੀ ਹੈ, ਉਸ ਨੂੰ ਸਵੀਕਾਰ ਕਰਕੇ ਆਪਣੇ ਜੀਵਨ ਵਿੱਚ ਢਾਲ ਕੇ ਆਪਣਾ ਲੋਕ ਤੇ ਪਰਲੋਕ ਸੁਹੇਲਾ ਕਰੋ। ਮੈਂ ਸਾਰੇ ਪ੍ਰਬੰਧਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਰਾਹੀਂ ਐਸੀ ਸੰਗਤ ਦੇ ਦਰਸ਼ਨ ਹੋਏ ਹਨ। ਮੈਂ ਆਪ ਦੇ ਅੱਗੇ ਬੇਨਤੀ ਵੀ ਕਰਾਂਗਾ ਕਿ ਡੇਰਾ ਬਾਬਾ ਬੰਦਾ ਬਹਾਦਰ ਰਿਆਸੀ ਜਿਹੜਾ ਉਹਨਾਂ ਦਾ ਤਪੋ ਸਥਾਨ ਹੈ, ਉਸ ਦੇ ਵਿੱਚ ਆ ਕੇ ਦਰਸ਼ਨ ਕਰੋ, ਉੱਥੋਂ ਦੀ ਮਰਿਆਦਾ ਵੇਖੋ। ਵਿਸਾਖੀ ਦੇ ਸਮਾਗਮ ਵਿੱਚ ਸੰਗਤਾਂ ਹੁੰਮ ਹੁਮਾ ਕੇ ਹਰਿਆਣਾ, ਪੰਜਾਬ, ਦਿੱਲੀ ਤੋਂ ਹਜ਼ਾਰਾਂ ਦੀ ਤਾਦਾਦ 'ਚ ਜਾਂਦੀਆਂ। ਉੱਥੇ ਉਹਨਾਂ ਦੇ ਹੱਥ ਦਾ ਲੱਗਾ ਹੋਇਆ ਨਿਸ਼ਾਨ ਸਾਹਿਬ ਹੈ, ਉਹ ਬੇਰੀ ਹੈ ਜਿੱਥੇ ਬਾਬਾ ਜੀ ਨੇ ਬੈਠ ਕੇ ਤਪੱਸਿਆ ਕੀਤੀ ਹੈ, ਉਹ ਸਥਾਨ ਹੈ ਜਿੱਥੇ ਬਾਬਾ ਜੀ ਆ ਕੇ ਰਹੇ ਸਨ। ਉਹ ਬਾਬਾ ਜੀ 1713 ਤੋਂ ਲੈ ਕੇ 1715 ਤੱਕ ਉੱਥੇ ਰਹੇ ਔਰ ਉੱਥੇ ਹੀ ਜਾ ਕੇ ਉਹਨਾਂ ਨੇ ਗੁਰਦਾਸ ਨੰਗਲ ਦੀ ਜੰਗ ਲੜੀ ਹੈ। ਤੋ ਮੈਂ ਸਿਰਫ ਇਤਨਾ ਹੀ ਕਹਾਂਗਾ ਕਿ ਇਹ ਸਮਾਗਮ ਤਾਂ ਹੀ ਚੰਗੇ ਲੱਗਣਗੇ ਜਿਨ੍ਹਾਂ ਦੁਆਰਾ ਅਸੀਂ ਆਪਣੇ ਬੱਚਿਆਂ ਦੀ ਜੀਵਨ ਸਵਾਰ ਲਈਏ ਤੇ ਆਪਣਾ ਜੀਵਨ ਸਵਾਰ ਕੇ ਆਪਣਾ ਲੋਕ ਤੇ ਪਰਲੋਕ ਸੁਹੇਲਾ ਕਰੀਏ। ਦਿਨ ਦੇ ਚਾਨਣੇ ਵਿੱਚ ਕੋਈ ਐਸਾ ਕਰਮ ਨਾ ਕਰੋ ਕਿ ਰਾਤ ਨੂੰ ਮਖਮਲੀ ਗੱਦਿਆਂ ਤੇ ਸੁੱਤਿਆਂ ਹੋਇਆਂ ਵੀ ਸਾਨੂੰ ਨੀਂਦਰ ਨਾ ਆਵੇ ਅਤੇ ਰਾਤ ਦੇ ਅੰਧੇਰੇ ਵਿੱਚ ਕੋਈ ਐਸਾ ਕਰਮ ਨਾ ਕਰੋ ਕਿ ਸਵੇਰੇ ਸੂਰਜ ਦੀ ਪਹਿਲੀ ਕਿਰਨ ਦਾ ਵੀ ਅਸੀਂ ਸਾਹਮਣਾ ਨਾ ਕਰ ਸਕੀਏ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਬਾਣੀ ਨੂੰ ਵਿਸ਼ਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸ੍ਰੀਮਾਨ Sant Baba Jatinderpal Singh Ji Sodhi Sahib ji.